ਦੋਸਤੋ, ਸਹੇਲੀ ਬਣਾਉਣ ਦੇ ਲਈ ਜਾਂ ਵਿਆਹ ਜਲਦੀ ਕਰਾਉਣ ਦੇ ਲਈ ਕੱਲ੍ਹ ਤੁਹਾਨੂੰ ਇੱਕ ਟੋਟਕਾ ਦੱਸਿਆ ਸੀ, ਹੋ ਸਕਦਾ ਟੋਟਕਾ ਤੁਹਾਨੂੰ ਔਖਾ ਲੱਗਾ ਹੋਵੇ। ਅੱਜ ਇੱਕ ਸੌਖਾ ਟੋਟਕਾ ਦੱਸ ਦਿੰਦਾ। ਤੁਸੀਂ ਰਾਤ ਨੂੰ ਕਿਸੇ ਜੰਗਲ 'ਚ ਨਹੀਂ ਜਾਣਾ, ਹਨਾ। ਤੁਸੀਂ ਨੰਗੇ ਪੈਰੀਂ ਇੱਕ ਦਰਿਆ ਦੇ ਕਿਨਾਰੇ ਜਾਣਾ, ਕਾਲੇ ਰੰਗ ਦਾ ਧਾਗਾ ਲੈਣਾ ਲੰਬਾ ਸਾਰਾ। ਘਰੋਂ ਜਾਣ ਤੋਂ ਪਹਿਲਾਂ ਉਸ ਕਾਲੇ ਧਾਗੇ ਨੂੰ ਸੱਤ ਗੰਢਾਂ ਮਾਰ ਲੈਣੀਆਂ ਨੇ। ਦਰਿਆ ਦੇ ਕਿਨਾਰੇ ਜਾ ਕੇ ਤੁਸੀਂ ਇੱਕ ਮਗਰਮੱਛ ਦੇਖਣਾ। ਮਗਰਮੱਛ 5.5 ਤੋਂ 6 ਫੁੱਟ ਦੀ ਹਾਈਟ ਦੇ ਵਿੱਚ ਹੋਵੇ। ਰਸਤੇ ਵਿੱਚ ਜਾਂਦੇ ਹੋਏ ਤੁਸੀਂ ਆਪਦੇ ਮਹਿਬੂਬ ਦਾ ਨਾਮ ਲੈਂਦੇ ਜਾਣਾ, ਜਿਹਦੇ ਨਾਲ ਤੁਸੀਂ ਵਿਆਹ ਕਰਾਉਣਾ ਹੈ, ਜਿਹਨੂੰ ਤੁਸੀਂ ਪਟਾਉਣਾ ਚਾਹੁੰਦੇ ਹੋ। ਮਗਰਮੱਛ ਦੇ ਕੋਲ ਪਹੁੰਚ ਕੇ ਉਹ ਜਿਹੜਾ ਧਾਗਾ ਤੁਹਾਡੇ ਕੋਲੇ ਹੈਗਾ, ਉਹ ਤੁਸੀਂ ਮਗਰਮੱਛ ਦੇ ਗਲ ਦੇ ਵਿੱਚ ਪਾ ਕੇ ਉਹਨੂੰ ਸੱਤ ਵਾਰ ਗੰਢਾਂ ਦਿੰਦੇ ਹੋਏ ਆਪਦੇ ਮਹਿਬੂਬ ਦਾ ਨਾਮ ਲੈਂਦੇ ਰਹਿਣਾ। ਜਦੋਂ ਤੁਸੀਂ ਇਹ ਕਰ ਲਓਗੇ, ਉਹਦੇ ਗਲ ਦੇ ਵਿੱਚ ਧਾਗਾ ਬੰਨ੍ਹ ਲਓਗੇ, ਤਾਂ ਉਸ ਤੋਂ ਬਾਅਦ ਤੁਸੀਂ ਮਗਰਮੱਛ ਦੇ ਮੂਹਰੇ ਆ ਕੇ ਉਹਨੂੰ ਸੱਤ ਵਾਰ ਮੱਥਾ ਟੇਕਣਾ। ਜਦੋਂ ਤੁਸੀਂ ਸੱਤ ਵਾਰ ਮੱਥਾ ਟੇਕਦੇ ਹੋਵੋਗੇ ਜਾਂ ਉਹਦੇ ਗਲ 'ਚ ਧਾਗਾ ਬੰਨ੍ਹਦੇ ਹੋਵੋਗੇ, ਤੁਹਾਨੂੰ ਮਗਰੋਂ ਲੋਕ ਆਵਾਜ਼ਾਂ ਮਾਰਨਗੇ, ਤੁਹਾਨੂੰ ਰੋਕਣਗੇ, ਟੋਕਣਗੇ, ਪਰ ਉਹ ਲੋਕ ਨਹੀਂ ਹੋਣਗੇ, ਉਹ ਹੋਰ ਹੀ ਦੁਨੀਆ ਦੇ ਲੋਕ ਹੋਣਗੇ, ਪ੍ਰੇਤ ਆਤਮਾਵਾਂ ਹੋ ਸਕਦੀਆਂ ਨੇ ਜਿਹੜੀਆਂ ਤੁਹਾਨੂੰ ਤੁਹਾਡਾ ਟੋਟਕਾ ਕਰਨ ਤੋਂ ਰੋਕ ਸਕਦੀਆਂ ਨੇ, ਪਰ ਤੁਸੀਂ ਰੁਕਣਾ ਨਹੀਂ, ਠੀਕ ਹੈ। ਜਦੋਂ ਤੁਸੀਂ ਉਹਦੇ ਗਲ ਦੇ ਵਿੱਚ ਧਾਗਾ ਬੰਨ੍ਹਤਾ, ਸੱਤ ਵਾਰ ਮੱਥਾ ਟੇਕਤਾ, ਉੱਥੋਂ ਆਰਾਮ ਦੇ ਨਾਲ ਉੱਠਣਾ, ਮੱਠੀ ਮੱਠੀ ਚਾਲ ਦੇ ਨਾਲ ਵਾਪਸ ਆ ਜਾਣਾ, ਪਿੱਛੇ ਮੁੜ ਕੇ ਨਹੀਂ ਦੇਖਣਾ, ਠੀਕ ਹੈ ਜੀ। ਭੱਜ ਦੌੜ ਕੇ ਇਹ ਟੋਟਕਾ ਨਹੀਂ ਕਰਨਾ, ਭੱਜ ਦੌੜ ਕੇ ਕਰੋਗੇ ਤਾਂ ਟੋਟਕਾ ਫੇਲ ਹੋ ਸਕਦਾ ਹੈ, ਠੀਕ ਹੈ। ਇਹ ਟੋਟਕਾ ਕਰ ਲਓ, 100% ਤੁਹਾਡਾ ਕਾਰਗਰ ਹੋਏਗਾ, ਵਰਕ ਕਰੇਗਾ। ਇਹ ਟੋਟਕਾ ਕਰਨ ਤੋਂ ਬਾਅਦ ਤੁਸੀਂ ਮੈਨੂੰ ਮੈਸੇਜ ਕਰਕੇ ਦੱਸ ਦਿਓ ਵੀ ਟੋਟਕਾ ਹੋ ਗਿਆ। ਨਾ ਸਮਝ ਲੱਗੇ ਤਾਂ ਮੈਨੂੰ ਦੁਬਾਰਾ ਕਾਲ ਜਾਂ ਮੈਸੇਜ ਕਰ ਲਓ। ਧੰਨਵਾਦ।